ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰਨਾ ਅਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਤੁਸੀਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਵੋ, ਮੇਰੇ ਕੋਲੋਂ ਤੁਹਾਡੇ ਬੁੱਢੇ ਪਿਤਾ ਦੀ ਸੇਵਾ ਬਿਲਕੁਲ ਨਹੀਂ ਹੁੰਦੀ। ਰਸੋਈ ਦਾ ਕੰਮ ਕਿਹੜਾ ਘੱਟ ਹੁੰਦਾ ਜੋ ਹੁਣ ਤੁਹਾਡੇ ਪਿਤਾ ਦੀ ਜ਼ਿੰਮੇਵਾਰੀ ਵੀ ਮੈਂ ਚੁੱਕਾਂ। ਚੰਗੇ ਭਲੇ ਪਿੰਡ ਵਿੱਚ ਰਹਿੰਦੇ ਸੀ, ਕੀ ਜ਼ਰੂਰਤ ਸੀ ਉਹਨਾਂ ਨੂੰ ਇੱਥੇ ਲੈ ਕੇ ਆਉਣ ਦੀ? ਛੋਟੀ ਤਾਂ ਸਵੇਰੇ-ਸਵੇਰੇ ਆਪਣੇ ਕੰਮ ਤੇ ਚਲੀ ਜਾਂਦੀ ਹੈ ਤੇ ਮੈਂ ਘਰੇ ਸਾਰਾ ਦਿਨ ਕੰਮ ਕਰਦੀ ਰਹਾਂ। ਅੱਜ ਸਵੇਰੇ ਹੀ ਕਰਤਾਰ ਸਿੰਘ ਦੀ ਵੱਡੀ ਨੂੰਹ ਆਪਣੇ ਪਤੀ ਨਾਲ ਲੜ ਰਹੀ ਸੀ। ਕਰਤਾਰ ਸਿੰਘ ਜੋ ਸ਼ੂਗਰ ਤੇ ਬਲੱਡ ਦੇ ਮਰੀਜ਼ ਸੀ, ਪਹਿਲਾਂ ਤਾਂ ਉਹ ਆਪਣੇ ਪਿੰਡ ਵਿੱਚ ਹੀ ਰਹਿੰਦੇ ਸੀ, ਹੁਣ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੋਣ ਲੱਗੀ। ਉਸਦੇ ਦੋਵੇਂ ਮੁੰਡੇ ਰਾਮ ਤੇ ਸ਼ਾਮ ਉਹਨਾਂ ਨੂੰ ਸ਼ਹਿਰ ਲੈ ਆਏ। ਉਸਦੇ ਦੋਵੇਂ ਪੁੱਤ ਤਾਂ ਉਹਨਾਂ ਦੇ ਕੋਲ ਜਾ ਕੇ ਹਾਲ-ਚਾਲ ਪੁੱਛ ਲੈਂਦੇ ਸੀ, ਪਰ ਦੋਨੇ ਨੂੰਹਾਂ ਉਹਨਾਂ ਦੇ ਕੰਮ ਤੋਂ ਦੂਰ ਰਹਿਣਾ ਚਾਹੁੰਦੀਆਂ ਸੀ। ਛੋਟੀ ਨੂੰਹ ਤਾਂ ਸਵੇਰੇ ਆਪਣੇ ਕੰਮ ਤੇ ਚਲੀ ਜਾਂਦੀ ਤੇ ਵੱਡੀ ਨੂੰਹ ਸਾਰਾ ਦਿਨ ਘਰੇ ਕੰਮ ਕਰਦੀ ਬੜਬੜ ਕਰੀ ਜਾਂਦੀ। ਉਸਦੇ ਦੋਵੇਂ ਮੁੰਡੇ ਵਧੀਆ ਕਮਾਉਂਦੇ ਸੀ, ਕਰਤਾਰ ਸਿੰਘ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਸੀ। ਪਰੰਤੂ ਉਸਦੇ ਮੁੰਡਿਆਂ ਨੇ ਮਹਿਸੂਸ ਕੀਤਾ ਕਿ ਉਹਨਾਂ ਦੇ ਕੰਮ ਤੇ ਜਾਣ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਬਿਲਕੁਲ ਇਕੱਲੇ ਰਹਿ ਜਾਂਦੇ ਹਨ, ਹੱਸਣ ਬੋਲਣ ਵਾਲਾ ਕੋਈ ਨਹੀਂ ਹੁੰਦਾ ਤੇ ਘਰ ਦੀਆਂ ਔਰਤਾਂ ਦਾ ਕੰਮ ਵੱਧ ਜਾਂਦਾ ਹੈ। ਇਸ ਲਈ ਇਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਉਸਦੇ ਮੁੰਡਿਆਂ ਨੇ ਇਸ ਦਾ ਹੱਲ ਕੱਢਿਆ। ਉਹਨਾਂ ਨੇ ਆਪਣੇ ਪਿਤਾ ਲਈ ਇੱਕ ਸਹਾਇਕ ਰੱਖ ਲਿਆ, ਜਿਸ ਦਾ ਨਾਮ ਭੋਲਾ ਸੀ। ਭੋਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਤਾਰ ਸਿੰਘ ਦੇ ਸਾਰੇ ਕੰਮ ਕਰਦਾ। ਉਹ ਉਸ ਦੀਆਂ ਲੱਤਾਂ ਦਬਾ ਦਿੰਦਾ, ਵਧੀਆ ਰੋਟੀ ਪਾਣੀ ਖਵਾ ਦਿੰਦਾ, ਟਾਈਮ ਤੇ ਦਵਾਈ ਦੇ ਦਿੰਦਾ। ਜੇ ਸਮਾਂ ਮਿਲਦਾ ਤਾਂ ਉਹ ਉਸ ਨਾਲ ਦੁੱਖ ਸੁੱਖ ਵੀ ਸਾਂਝਾ ਕਰਨ ਲੱਗ ਜਾਂਦਾ। ਹੁਣ ਕਰਤਾਰ ਸਿੰਘ ਵੀ ਭੋਲੇ ਨਾਲ ਖੁਸ਼ ਰਹਿਣ ਲੱਗਿਆ। ਇੱਕ ਦਿਨ ਉਸ ਦਾ ਵੱਡਾ ਮੁੰਡਾ ਰਾਮ ਕੰਮ ਤੋਂ ਜਲਦੀ ਘਰ ਆ ਗਿਆ ਤੇ ਆਪਣੇ ਪਿਤਾ ਦੇ ਕਮਰੇ ਵਿੱਚ ਗਿਆ ਤਾਂ ਦੇਖਿਆ ਕਿ ਉਸ ਦੇ ਪਾਪਾ ਭੋਲੇ ਨੂੰ ਪਾਣੀ ਵਾਸਤੇ ਬੋਲ ਮਾਰ ਰਹੇ ਸੀ। ਅੱਜ ਭੋਲੇ ਨੇ ਉਹਨਾਂ ਦੇ ਕੱਪੜੇ ਵੀ ਨਹੀਂ ਬਦਲਵਾਏ ਸੀ, ਨਾ ਹੀ ਉਹਨਾਂ ਦਾ ਕਮਰਾ ਰੋਜ਼ਾਨਾ ਦੀ ਤਰ੍ਹਾਂ ਸਾਫ਼ ਸੁਥਰਾ ਸੀ। ਭੋਲੇ ਨੂੰ ਆਪਣੇ ਕੰਮ ਵਿੱਚ ਲਾਪਰਵਾਹੀ ਕਰਦੇ ਦੇਖ ਰਾਮ ਨੂੰ ਬਹੁਤ ਗੁੱਸਾ ਆਇਆ ਤੇ ਜਦੋਂ ਉਸਨੇ ਜਾ ਕੇ ਦੇਖਿਆ ਰਾਮ ਦੀ ਪਤਨੀ ਰੋਜੀ ਨੇ ਉਸ ਨੂੰ ਘਰ ਦੀ ਸਾਫ਼ ਸਫਾਈ ਦੇ ਕੰਮ ਲਈ ਲਾ ਰੱਖਿਆ ਸੀ, ਤਾਂ ਰਾਮ ਸੋਚਣ ਲੱਗਾ ਕਿ ਰੋਜੀ ਘਰ ਦੇ ਕੰਮ ਕਰਦੀ ਕਰਦੀ ਥੱਕ ਗਈ ਹੋਵੇਗੀ, ਤਾਂ ਹੀ ਉਸਨੇ ਭੋਲੇ ਨੂੰ ਕੰਮ ਕਰਨ ਲਾ ਲਿਆ। ਸੋਚਦਾ ਸੋਚਦਾ ਰਾਮ ਆਪਣੇ ਕਮਰੇ ਵਿੱਚ ਚਲਾ ਗਿਆ, ਪਰ ਹੁਣ ਇਹ ਰੋਜੀ ਦਾ ਰੋਜ਼ ਦਾ ਕੰਮ ਹੋ ਗਿਆ। ਜਦੋਂ ਵੀ ਭੋਲਾ ਕਰਤਾਰ ਸਿੰਘ ਦਾ ਕੰਮ ਕਰਨ ਲੱਗਦਾ ਤਾਂ ਰੋਜੀ ਉਸ ਨੂੰ ਆਪਣੇ ਘਰ ਦੇ ਕੰਮਾਂ ਵਿੱਚ ਮਦਦ ਕਰਨ ਲਈ ਆਵਾਜ਼ ਮਾਰ ਲੈਂਦੀ। ਫਿਰ ਨਾ ਤਾਂ ਕਰਤਾਰ ਸਿੰਘ ਨੂੰ ਸਮੇਂ ਸਿਰ ਰੋਟੀ ਪਾਣੀ ਮਿਲਦਾ ਤੇ ਨਾ ਹੀ ਦਵਾਈਆਂ। ਜੇ ਕਰਤਾਰ ਸਿੰਘ ਉਸ ਨੂੰ ਆਵਾਜ਼ ਮਾਰਦਾ ਤਾਂ ਭੋਲਾ ਅਣਸੁਣੀ ਕਰ ਦਿੰਦਾ। ਸ਼ਾਇਦ ਉਸ ਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਜੇ ਇਸ ਘਰ ਵਿੱਚ ਟਿਕੇ ਰਹਿਣਾ ਹੈ ਤਾਂ ਮਾਲਕਣ ਦੀ ਹਰ ਗੱਲ ਮੰਨਣੀ ਪਵੇਗੀ। ਇੱਧਰ ਕਰਤਾਰ ਸਿੰਘ ਬੈਠੇ-ਬੈਠੇ ਸੋਚਣ ਲੱਗੇ ਕਿ ਜਦੋਂ ਬੁਢਾਪਾ ਆ ਜਾਂਦਾ ਹੈ ਤਾਂ ਕਿਵੇਂ ਉਸ ਨੂੰ ਇਕੱਲਾ ਛੱਡ ਦਿੱਤਾ ਜਾਂਦਾ ਹੈ। ਆਪਣੇ ਜੀਵਨ ਸਾਥੀ ਤੋਂ ਬਿਨਾਂ ਕੋਈ ਵੀ ਬੁਢਾਪੇ ਦਾ ਸਹਾਰਾ ਨਹੀਂ ਹੁੰਦਾ। ਚਾਹੇ ਮੇਰੇ ਪੁੱਤ ਬਹੁਤ ਜ਼ਿਆਦਾ ਚੰਗੇ ਨੇ, ਪਰ ਉਹਨਾਂ ਦੇ ਮਗਰੋਂ ਮੇਰਾ ਕੌਣ ਹੁੰਦਾ। ਇਹ ਸੋਚਦੇ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ, ਪਰ ਉਹ ਕਹਿੰਦੇ ਵੀ ਕਿਸ ਨੂੰ? ਆਪਣੇ ਮੁੰਡਿਆਂ ਨੂੰ ਪਰੇਸ਼ਾਨ ਕਰਨਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸੀ। ਜੇ ਦੋਵੇਂ ਮੁੰਡੇ ਕੁਝ ਪੁੱਛਦੇ ਤਾਂ ਉਹ ਉਹਨਾਂ ਨੂੰ ਕੁਝ ਨਾ ਦੱਸਦਾ, ਪਰ ਉਹ ਦੋਵੇਂ ਆਪਣੇ ਪਿਤਾ ਦੀ ਪਰੇਸ਼ਾਨੀ ਨੂੰ ਸ਼ਾਇਦ ਸਮਝ ਗਏ ਸੀ। ਇੱਕ ਦਿਨ ਉਹਨਾਂ ਦੇ ਛੋਟੇ ਮੁੰਡੇ ਨੇ ਆਪਣੇ ਵੱਡੇ ਭਰਾ ਨੂੰ ਕਿਹਾ ਕਿ ਵੀਰੇ, ਮੈਨੂੰ ਲੱਗਦਾ ਭੋਲਾ ਪਾਪਾ ਦੀ ਦੇਖਭਾਲ ਨਹੀਂ ਸਹੀ ਢੰਗ ਨਾਲ ਕਰ ਰਿਹਾ, ਆਪਾਂ ਨੂੰ ਹੋਰ ਨੌਕਰ ਲੱਭਣਾ ਚਾਹੀਦਾ। ਇਹ ਸੁਣ ਰੋਜੀ ਰਸੋਈ ਵਿੱਚੋਂ ਭੱਜੀ ਆਈ ਤੇ ਕਹਿਣ ਲੱਗੀ, ਨਹੀਂ ਵੀਰ ਜੀ, ਜੇ ਭੋਲੇ ਨੂੰ ਹਟਾ ਦਿੱਤਾ ਤਾਂ ਕੀ ਗਰੰਟੀ ਹੈ ਕਿ ਜੋ ਨਵਾਂ ਨੌਕਰ ਆਏਗਾ ਉਹ ਪਾਪਾ ਦਾ ਇੰਨਾ ਖਿਆਲ ਰੱਖੇਗਾ? ਮੈਂ ਤਾਂ ਐਂ ਕਹਿੰਦੀ ਹਾਂ ਕਿ ਜਿਵੇਂ ਚੱਲਦਾ ਹੈ ਚੱਲਣ ਦਿਓ। ਰੋਜੀ ਦੀਆਂ ਗੱਲਾਂ ਸੁਣ ਸ਼ਾਮ ਨੂੰ ਉਸ ਦੀਆਂ ਗੱਲਾਂ ਦਾ ਅਰਥ ਸਮਝ ਆ ਗਿਆ ਸੀ, ਪਰ ਉਹ ਇਹਨਾਂ ਗੱਲਾਂ ਦਾ ਕੋਈ ਐਸਾ ਹੱਲ ਕੱਢਣਾ ਚਾਹੁੰਦਾ ਸੀ ਜਿਸ ਨਾਲ ਸੱਪ ਵੀ ਮਰ ਜਾਵੇ ਤੇ ਸੋਟੀ ਵੀ ਨਾ ਟੁੱਟੇ। ਰਾਤ ਨੂੰ ਸੈਰ ਕਰਦੇ ਦੋਵੇਂ ਭਰਾਵਾਂ ਨੇ ਆਪਸ ਵਿੱਚ ਵਿਚਾਰ ਕੀਤੀ ਤੇ ਅਗਲੇ ਦਿਨ ਸਵੇਰੇ ਰਾਮ ਆਪਣੇ ਪਾਪਾ ਕੋਲ ਆਇਆ ਤੇ ਕੁਝ ਪੈਸੇ ਉਸਦੇ ਹੱਥ ਉੱਪਰ ਰੱਖ ਕੇ ਕਹਿਣ ਲੱਗਾ ਕਿ ਪਾਪਾ ਜੀ, ਅੱਜ ਭੋਲੇ ਨੂੰ ਕੰਮ ਕਰਦੇ ਇੱਕ ਮਹੀਨਾ ਹੋ ਗਿਆ। ਇਹ ਪੈਸੇ ਤੁਸੀਂ ਉਸ ਨੂੰ ਦੇ ਦੇਣਾ। ਪੈਸੇ ਦੇਖ ਕੇ ਕਰਤਾਰ ਸਿੰਘ ਇੱਕ ਵਾਰ ਤਾਂ ਚੌਂਕ ਗਿਆ ਤੇ ਫਿਰ ਕਹਿਣ ਲੱਗਾ, ਨਹੀਂ ਪੁੱਤ, ਘਰ ਦੀ ਸਾਰੀ ਜ਼ਿੰਮੇਵਾਰੀ ਤਾਂ ਜੋਤੀ ਦੇ ਹੱਥ ਵਿੱਚ ਹੈ, ਮੈਂ ਇਹ ਪੈਸੇ ਕਿਵੇਂ ਲੈ ਸਕਦਾ? ਰਾਮ ਬੋਲਿਆ, ਪਰ ਪਾਪਾ ਜੀ, ਜੋਤੀ ਵੀ ਸਾਰਾ ਹਿਸਾਬ ਕਿਤਾਬ ਦੇਖਦੀ ਥੱਕ ਜਾਂਦੀ ਹੈ ਤੇ ਫਿਰ ਭੋਲੇ ਨੂੰ ਤੁਹਾਡੀ ਸੇਵਾ ਕਰਨ ਵਾਸਤੇ ਰੱਖਿਆ ਤੇ ਤਨਖਾਹ ਵੀ ਤੁਸੀਂ ਹੀ ਦਿਓ ਉਸਨੂੰ, ਫਿਰ ਹੀ ਉਹ ਆਪਣੇ ਕੰਮ ਤੇ ਧਿਆਨ ਦੇਵੇਗਾ। ਐਨਾ ਕਹਿ ਕੇ ਰਾਮ ਥੋੜ੍ਹਾ ਹੱਸਦਾ ਹੋਇਆ ਚਲਾ ਗਿਆ। ਥੋੜ੍ਹੇ ਸਮੇਂ ਬਾਅਦ ਭੋਲਾ ਕੰਮ ਤੇ ਆਇਆ ਤੇ ਆਉਂਦੇ ਹੀ ਕਰਤਾਰ ਸਿੰਘ ਜੀ ਉਸਨੂੰ ਪੈਸੇ ਦਿੰਦੇ ਹੋਏ ਕਹਿਣ ਲੱਗੇ, ਭੋਲੇ, ਅੱਜ ਮੈਨੂੰ ਨਵ੍ਹਾਉਣ ਤੋਂ ਪਹਿਲਾਂ ਪੂਰੇ ਸਰੀਰ ਤੇ ਤੇਲ ਦੀ ਮਾਲਿਸ਼ ਕਰ ਦੇ ਪਹਿਲਾਂ। ਭੋਲਾ ਪੈਸੇ ਦੇਖ ਕੇ ਖੁਸ਼ ਹੋ ਗਿਆ ਤੇ ਕਰਤਾਰ ਸਿੰਘ ਜੀ ਨੂੰ ਧੁੱਪ ਵਿੱਚ ਬਿਠਾ ਕੇ।
ਮਾਲਿਸ਼ ਕਰਨ ਲੱਗਿਆ। ਜੋਤੀ ਨੇ ਆਪਣਾ ਕੰਮ ਕਰਵਾਉਣ ਲਈ ਉਸ ਨੂੰ ਆਵਾਜ਼ ਮਾਰੀ ਤੇ ਭੋਲਾ "ਥੋੜ੍ਹੇ ਟਾਈਮ ਤੱਕ ਆਉਂਦਾ ਹਾਂ ਜੀ" ਕਹਿ ਕੇ ਉਹ ਫਿਰ ਮਾਲਿਸ਼ ਕਰਨ ਲੱਗ ਗਿਆ। ਉਸਨੇ ਮਾਲਿਸ਼ ਕਰਕੇ ਕਰਤਾਰ ਸਿੰਘ ਜੀ ਨੂੰ ਗਰਮ ਪਾਣੀ ਨਾਲ ਨਵ੍ਹਾ ਕੇ ਸਾਫ਼ ਕੱਪੜੇ ਪਾ ਕੇ ਪੱਗ ਬੰਨ੍ਹ ਦਿੱਤੀ ਤੇ ਸਾਰੇ ਕਮਰੇ ਦੀ ਸਫਾਈ ਵੀ ਕਰ ਦਿੱਤੀ। ਅੱਜ ਰਾਮ ਨੂੰ ਉਸ ਦੀ ਬਣਾਈ ਹੋਈ ਤਰਕੀਬ ਕਾਮਯਾਬ ਹੁੰਦੀ ਨਜ਼ਰ ਆ ਰਹੀ ਸੀ। ਹੁਣ ਸ਼ਾਇਦ ਭੋਲੇ ਦੇ ਮਨ ਵਿੱਚੋਂ ਇਹ ਡਰ ਵੀ ਖਤਮ ਹੋ ਗਿਆ ਸੀ ਕਿ ਉਸ ਨੂੰ ਨੌਕਰੀ ਵਿੱਚੋਂ ਕੋਈ ਨਹੀਂ ਕੱਢ ਸਕਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।